ਲਓ ਜੀ, ਕਰਤੀ vlog ਦੀ ਸਟਾਰਟਿੰਗ ਸਵੇਰੇ ਸਵੇਰੇ 10:30 ਵਜੇ। ਤੇ ਹੁਣ ਆਏ ਆ ਵੀਰੇ ਫਿਰ ਉੱਤੇ, ਤੇ ਕਬੂਤਰ ਆਪਾਂ ਖੋਲ ਗਏ ਸੀਗੇ ਪਹਿਲਾਂ ਹੀ, ਠੀਕ ਹੈ ਨਾ। ਤੇ ਛੁੱਟੀ ਹਨਾ, ਪੇਪਰ ਹੁੰਦੇ ਆਪਣੇ, ਤਾਂ ਕਰਕੇ ਛੁੱਟੀ ਸੀ ਅੱਜ। ਤੇ ਖੁਸ਼ਖਬਰੀ ਵੀ ਆ ਗਈ, ਸ਼ੇਰਨੀ ਨੇ ਆਪਣੀ ਆਂਡਾ ਧਰ ਲਿਆ, ਸ਼ਾਹ ਅੱਖੀ ਨੇ। ਤੁਹਾਨੂੰ ਦਿਖਾ ਦਿੰਦਾ। ਲਓ ਜੀ, ਇੱਕ ਧਰ ਲਿਆ, ਕੋਈ ਨਾ ਕੱਲ੍ਹ ਨੂੰ ਧਰ ਲੂਗੀ, ਚਲੋ ਵਧੀਆ ਗੱਲ ਆ। ਇਹ ਤੋਂ ਬਾਅਦ ਉਹਨੇ ਧਰ ਲੈਣਾ, ਉਹਦੇ ਬਾਅਦ ਆਪਾਂ ਇਹਦੇ ਦੋ ਝੋਲੇ ਲੈਣੇ, ਉਹਨੇ ਇੱਕ ਝੋਲੀ ਲੈਣੀ ਆ, ਉਹਨੂੰ ਫਿਰ ਤੋੜ ਕੇ ਆਪਾਂ ਉਹਦੇ ਨਾਲ ਲਾਣਾ ਰੱਤੇ ਨਾਲ। ਚਲੋ ਕੋਈ ਗੱਲ ਨਹੀਂ, ਫਿਰ ਇਹਨਾਂ ਨੂੰ ਤੇ ਆਪਾਂ ਖੁੱਡਾ ਲਾ ਦਈਏ ਜੀ। ਪਤਾ ਕੀ ਚੱਕਰ ਹੁੰਦਾ, ਕਈ ਵਾਰ ਕਾਂ ਐਵੇਂ ਖੁੱਡੇ 'ਚ ਵੜ ਕੇ ਨਾ ਆਂਡੇ ਉਂਡੇ ਤੋੜ ਦਿੰਦਾ, ਖਾ ਲੈਂਦਾ, ਤੇ ਉਹ ਆਪਾਂ ਨਹੀਂ ਚਾਹੁੰਦੇ ਕਿ ਆਪਣੇ ਐਵੇਂ ਬੱਚੇ ਖਰਾਬ ਹੋਣ, ਹਨਾ, ਬੱਚੇ ਮਰਨ ਜਾਂ ਐਂ ਆਂਡੇ ਉਂਡੇ ਤੋੜ ਕੇ ਬਣਨ ਹੀ ਨਾ। ਤਾਂ ਕਰਕੇ ਹੁਣ ਆਪਾਂ ਖੁੱਡਾ ਲਾ ਜਾਂਦੇ ਹਾਂ। ਤੇ ਦਾਣਾ ਆਪਾਂ ਪਾਤਾ ਸੀਗਾ ਇਹਨਾਂ ਨੂੰ ਇੱਥੇ, ਦਾਣਾ ਇਹਨਾਂ ਨੇ ਖਾਧਾ ਨਹੀਂ ਹੈਗਾ, ਆਹ ਦੇਖੋ। ਚਲੋ ਕੋਈ ਨਹੀਂ, ਪਿਆ ਰਹਿਣ ਦਿਓ। ਤੇ ਆਪਣੀ ਰਾਇ ਵੀ ਬਣਦੀ ਸੀਗੀ ਇੱਥੇ ਦਾਣਾ ਸੁਕਾਉਣ ਦੀ, ਦਾਣਾ ਪਾਉਣ ਦੀ, ਤੇ ਕੋਈ ਨਹੀਂ, ਉਹ ਬਾਅਦ 'ਚ ਸ਼ਾਮ ਨੂੰ ਦੇਖਾਂਗੇ ਆਪਾਂ, ਠੀਕ ਹੈ। ਨਹੀਂ ਜੇ ਹੁਣੇ ਫੋਲ ਦਈਏ, ਹੁਣ ਤਾਂ ਹਵਾ ਚੱਲਦੀ ਹੈ ਨਾ, ਪਰ ਆਪਾਂ ਚਲੋ ਕੋਈ ਨਹੀਂ, ਸ਼ਾਮ ਨੂੰ ਦੇਖਾਂਗੇ ਜੀ, ਨਾਲ ਦੋ ਘੜੀ ਕੋਲ ਬਹਿ ਜਾਂਗੇ ਇਹਨਾਂ ਦੇ। ਤੇ ਕੋਈ ਗੱਲ ਨਹੀਂ, ਹੁਣ ਇਹਨੂੰ ਉੱਤੇ ਲਾ ਦੇ, ਨਿਕਲੂਗੀ ਨਹੀਂ ਥੱਲੇ। ਚਲੋ ਕੋਈ ਗੱਲ ਨਹੀਂ, ਤੇ ਲਾਉਂਦੇ ਜਿੰਦਾ ਨੂੰ, ਫਿਰਨ ਤੋਂ ਇਹਨਾਂ ਨੂੰ ਅੰਦਰ ਹੀ ਜਿੰਦਾ ਜੁੰਦਾ ਲਾ ਕੇ ਚੱਲਦੇ ਹਾਂ ਥੱਲੇ, ਕਰਦੇ ਹਾਂ ਪੇਪਰ ਜ਼ਿਆਦਾ, ਤੇ ਫਿਰ ਸ਼ਾਮ ਨੂੰ ਆਵਾਂਗੇ ਆਪਾਂ, ਜਾਂ ਇੱਕ ਵਾਰੀ ਫੇਰ ਗੇੜਾ ਮਾਰ ਜਾਂਗੇ। ਤੇ ਚਲੋ ਕੋਈ ਗੱਲ ਨਹੀਂ, ਲਾ ਕੇ ਚੱਲਦੇ ਥੱਲੇ। ਹਾਂਜੀ, ਲਓ ਜੀ, ਤੇ ਆਹ ਵੀਰੇ ਕਲਿੱਪ ਆਪਾਂ ਅਗਲੇ ਦਿਨ ਸ਼ੂਟ ਕਰ ਰਹੇ ਹਾਂ, ਕਿਉਂਕਿ ਕੱਲ੍ਹ ਤਾਂ ਆਪਾਂ ਤੋਂ vlog ਥੋੜ੍ਹਾ ਜਿਹਾ ਬਣਾ ਹੋਇਆ ਸੀਗਾ, ਕੰਮ ਜਿਹਾ ਪੈ ਗਿਆ ਸੀ, ਤੇ ਫਿਰ ਬਾਅਦ ਚੋਂ ਆ ਕੇ ਪੜ੍ਹਨ ਲੱਗ ਗਏ ਸੀਗੇ। ਤੇ ਕੱਲ੍ਹ ਆਪਣੀ ਕਬੂਤਰੀ ਭੱਜ ਗਈ ਸੀ ਖੱਟੀਆਂ ਵਾਲੀ, ਫਿਰ ਜਿੱਥੋਂ ਲਿਆਂਦੀ ਸੀ ਉਹਦੇ ਘਰ ਚੱਲ ਗਈ ਸੀ, ਫਿਰ ਉਹ ਤੋਂ ਜਾ ਕੇ ਆਪਾਂ ਫੜ ਲਿਆਂਦੀ, ਰਾਤ ਨੂੰ ਜਾ ਕੇ ਫੜ ਲਿਆਂਦੀ ਸੀਗੀ। ਤੇ ਕੋਈ ਨਹੀਂ, ਤੇ ਇੱਕ ਆਂਡਾ ਧਰ ਲਿਆ ਸੀਗਾ, ਤੇ ਦੂਜਾ ਮੇਰੇ ਖਿਆਲ ਧਰਿਆ ਨਹੀਂ ਹੋਣਾ, ਕੱਲ੍ਹ ਧਰ ਦੂਗਾ। ਧਰ ਲਏ ਜੀ, ਦੋ ਦੋ ਆਂਡੇ ਧਰ ਲਏ। ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਚਲੋ ਕੋਈ ਗੱਲ ਨਹੀਂ। ਤੇ ਉਹਨੂੰ ਆਪਾਂ ਛਤਰੀ ਤੇ ਬੰਨ੍ਹ ਦੇਣਾ, ਨਹੀਂ ਛੱਡਣਾ, ਭੱਜ ਜਾਂਦੀ ਆ ਐਵੇਂ ਫਿਰ ਬਾਰ ਬਾਰ ਮੁੰਡੇ ਦੇ ਘਰੇ ਆਉਣਾ ਪੈਂਦਾ। ਤੇ ਬਾਕੀ ਨੂੰ ਆਈ ਛੱਡਾਂਗੇ। ਚਲੋ ਫਿਰ ਬੰਨ੍ਹ ਲਈਏ ਤੇ ਫਿਰ ਮਿਲਦੇ ਹਾਂ। ਹਾਂਜੀ, ਲਓ ਜੀ, ਦੇਖੋ ਬੇਰੀ, ਦੇਖੋ ਉਹ ਜਾਂਦੀ ਆ ਨਾ। ਤੇ ਹਜੇ ਤਾਂ ਆਪਾਂ ਕੱਢੇ ਨਹੀਂ ਹੈਗੇ ਤੇ ਆਹ ਟਿਕਾਉਂਦੇ ਪਏ ਸੀਗੇ, ਠੀਕ ਹੈ ਨਾ। ਤੇ ਕੋਈ ਨੀ, ਹੁਣ ਬੰਨ੍ਹਦੇ ਕਬੂਤਰੀ ਨੂੰ ਉੱਤੇ ਤੇ ਫੇਰ ਕਰਨਾ ਤੁਹਾਡੇ ਨਾਲ ਸ਼ੇਅਰ। ਤੇ ਆਹ ਰੱਖ ਦਈਏ, ਚਲੋ ਕੱਢ ਲਈਏ, ਫਿਰ ਬੰਨ੍ਹ ਬੁੰਨ ਕੇ ਫੇਰ ਤੁਹਾਡੇ ਨਾਲ ਸ਼ੇਅਰ ਕਰਦੇ। ਬੱਦਲ ਦੇਖੋ, ਤੇ ਆਹ ਆਉਂਦੀ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ। ਆਹ ਆ ਗਈ, ਉਹ ਦਰਖਤ ਤੇ ਆ ਕੇ ਬਹਿ ਗਈ ਉਹ ਉੱਥੇ। ਤੇ ਹੁਣ ਦੇਖਣਾ ਪੈਣਾ, ਆਪਾਂ ਕਬੂਤਰ ਬਾਹਰ ਕੱਢਣੇ ਸੀਗੇ। ਚਲੋ ਕੋਈ ਨੀ, ਫਿਰ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਲਓ ਜੀ, ਆਹ ਦੇ ਫਿਰਦੀ ਬੇਰੀ ਨਹੀਂ ਹੈਗੀ, ਇਹ ਉੱਲੂ ਆ, ਉੱਲੂ ਫਿਰਦਾ ਇਹ। ਦਰਾ ਹੁਣ ਕਿਆ। ਤੇ ਕਬੂਤਰੀ ਆਪਾਂ ਬੰਨਤੀ, ਆ ਬੈਠੀ ਆ। ਬੱਦਲ ਇਹ ਵੀ ਸਵੇਰ ਦਾ ਹੀ ਆ, ਚਲੋ ਉਹ ਚਲ ਗਏ। ਤੇ ਆਪਣੇ ਪਿੰਡ 'ਚ ਇੱਕ ਨਵਾਂ ਕਬੂਤਰ ਆਇਆ ਫਿਰਦਾ, ਜਾਂ ਤਾਂ ਨਵਾਂ ਹੋਣਾ ਜਾਂ ਕਿਸੇ ਨੇ ਛੱਡਿਆ ਹੋਣਾ, ਪਰ ਫਿਰਦਾ ਇਕੱਲਾ ਹੀ ਆ। ਤੇ ਇਕੱਲੀ ਹੋਈ ਤਾਂ ਪਾ ਕੱਢੀ ਆ। ਤੇ ਤੁਹਾਨੂੰ ਦਿਖਾਉਣਾ ਜੇ ਦਿਖ ਜਾਵੇ ਇੱਥੋਂ। ਤੇ ਉੱਥੇ ਫਿਰਦਾ ਸੀਗਾ, ਉਹ ਦੇਖੋ ਕਿੱਥੇ ਗਿਆ, ਉਹ ਦੇਖੋ, ਉਹ ਦੇਖੋ ਆਉਂਦਾ, ਆਹ ਦੇਖੋ ਹੁਣ ਆਹ ਆਉਂਦਾ, ਆ ਗਿਆ ਦੇਖੋ। ਤੇ ਹੁਣ ਆਹ ਪਤਾ ਨਹੀਂ ਕਿਹਦਾ ਆ ਫਿਰਦਾ। ਤੇ ਚਲੋ ਕੋਈ ਨਹੀਂ, ਦੇਖਦੇ ਹਾਂ ਕੀ ਕਰਦੇ ਬਣਦਾ ਕਿ ਨਹੀਂ, ਠੀਕ ਹੈ ਨਾ। ਤੇ ਬਾਕੀਆਂ ਨੂੰ ਵੀ ਕੱਢ ਦਿੰਦੇ, ਇਹਦਾ ਡਰ ਸੀਗਾ ਯਾਰ, ਇਹ ਨਾ ਐਵੇਂ ਕੀ ਫਾਇਦਾ ਅਗਲੇ ਹੁਣ ਬਾਰ ਬਾਰ ਘਰੀ ਜਾਂਦੇ ਵੀ ਚੰਗੇ ਲੱਗਦੇ। ਤੇ ਆਪਾਂ ਉਹ ਦੇਖਦੇ ਆ ਉਹਨੂੰ ਫੜ ਕੇ, ਹਨਾ, ਛੱਡ ਕੇ ਦੇਖਿਆ, ਰੱਤਾ ਰੁੱਤਾ ਛੱਡ ਕੇ। ਤੇ ਆਪਣੇ ਚੈਨਲ subscribe ਕਰ ਲਿਆ ਕਰੋ। ਆਹ ਆਉਂਦਾ, ਤੁਹਾਨੂੰ ਦੀਂਦਾ ਨਹੀਂ ਹੈਗਾ। ਆਹ ਆ ਗਿਆ ਦੇਖੋ, ਆਹ ਦੇ ਆਂਦਾ।
ਜਮੀ ਨੇੜੇ ਆ ਗਿਆ ਸੀਗਾ। ਚਲੋ ਕੋਈ ਗੱਲ ਨਹੀਂ, ਨਿਕਲ ਦੋ ਇਹਨਾਂ ਨੂੰ। ਤੇ ਮਾਮੇ ਹੋਣਾ ਇੱਕ ਹੋਰ ਕਬੂਤਰ ਭੱਜ ਗਿਆ, ਜਿਹੜਾ ਤੁਹਾਨੂੰ ਉਦਣ ਵੀਡੀਓ 'ਚ ਦਿਖਾਇਆ ਸੀਗਾ ਹਰੀ ਕੱਛ ਵਾਲਾ, ਤੇ ਉਹ ਵੀ ਭੱਜ ਗਿਆ। ਤੇ ਚਲੋ ਕੋਈ ਨਿਕਲਣ ਤੋਂ ਬਾਹਰ ਫਿਰ ਦਾਣਾ ਦੂਣਾ ਪਾ ਦਿੰਦੇ ਆ, ਕਰਦੇ ਆ ਫਿਰ ਬਲੌਗ ਦੀ ਐਂਡਿੰਗ। ਹਾਂਜੀ, ਤੇ ਕਣੀਆਂ ਪੈਣ ਲੱਗ ਗਈਆਂ ਜੀ। ਆਹ ਦੇਖੋ, ਤੁਹਾਨੂੰ ਦਿੰਦੀਆਂ ਹੋਣੀਆਂ, ਕਣੀਆਂ ਪੈਣ ਲੱਗ ਗਈਆਂ। ਤੇ ਕਬੂਤਰ ਵੀ ਆਪਣੇ ਘਰ ਕਿੰਨੀ ਨੂੰ ਆਈ ਜਾਂਦਾ, ਠੀਕ ਹੈ ਨਾ। ਤੇ ਦੇਖਦੇ ਇਹਨੂੰ ਵੀ ਉਤਾਰ ਕੇ। ਰੱਤੇ ਨੂੰ ਦੇ ਦੇ ਛੱਡ ਕੇ। ਤੇ ਮੀਂਹ ਤਾਂ ਇੰਨਾ ਹੈ ਨਹੀਂ, ਮਾੜਾ ਜਿਹਾ ਹੀ ਆ, ਕੋਈ ਗੱਲ ਨਹੀਂ, ਹਟ ਜਾਣਾ ਦਾ। ਤੇ ਰੱਤੇ ਨੂੰ ਕੱਢ ਕੇ ਫੇਰ ਛੱਡਦੇ ਆ ਤੇ ਦੇਖਦੇ ਆ ਫਿਰ ਕੱਢ ਰੱਤੇ ਨੂੰ। ਹਾਂਜੀ, ਚਲੋ ਜੀ, ਆ ਵੀ ਕੱਢ ਲਿਆ ਸੀਗਾ। ਤੇ ਕਬੂਤਰ ਬਹਿੰਦਾ ਬਹਿੰਦਾ ਪਤਾ ਨਹੀਂ ਉੱਥੇ ਪਿੰਡ ਹੀ ਨੂੰ ਚਲ ਗਿਆ। ਨਹੀਂ ਨਹੀਂ, ਉਹ ਫਿਰਦਾ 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 ਪਰਲੇ ਪਾਸੇ ਪਿੰਡ ਦੇ, ਕੈਮਰੇ 'ਚ ਨਹੀਂ ਦਿਖਣਾ ਹੈਗਾ, ਪਰਲੇ ਪਾਸੇ ਫਿਰਦਾ। ਤੇ ਰੱਤਾ ਆਪਾਂ ਬਿਠਾਤਾ ਛਤਰੀ ਤੇ, ਕੋਈ ਚੱਕਰ ਨਹੀਂ, ਇਹਨੂੰ ਬੈਠੇ ਰਹਿਣ ਦਿਓ। ਤੇ ਜਰਾ ਆਊਗਾ ਆਪਾਂ ਇਹਨੂੰ ਤੜਕਾ ਦਾਂਗੇ ਮਾੜਾ ਜਿਹਾ ਹੈ ਨਾ। ਉਹ ਆਉਂਦਾ ਟੈਂਕੀ ਤੇ ਬਹਿਣ ਦੀ ਚੱਸ ਕਰਦਾ, ਉਹ ਟੈਂਕੀ ਦੇ ਉੱਤੇ ਫਿਰਦਾ ਤੇ ਟੈਂਕੀ ਤੇ ਬਹਿਣ ਨੂੰ ਕਰਦਾ ਉਹ। ਤੇ ਦੇਖੀਏ ਆਪਾਂ ਬਿਠਾ ਕੇ ਜੇ ਬਹਿਣਦਾ ਹੈ ਨਾ। ਆਹ ਤਾਂ ਸਾਹਮਣੇ ਬੰਗਲਾ ਆਉਂਦਾ, ਇੱਕ ਉਹ ਮਗਰ ਆਉਂਦਾ। ਉਹ ਦੇਖੋ ਟੈਂਕੀ ਤੇ, ਇਹ ਨਹੀਂ ਨਹੀਂ, ਬਚ ਗਿਆ। ਹਾਂਜੀ, ਚਲੋ ਜੀ, ਫੜਦੇ ਪਏ ਸੀ, ਪਤਾ ਨਹੀਂ ਹੁਣ ਪਿੰਡ ਪੁੰਡ 'ਚ ਜਾ ਕੇ ਬਹਿ ਬੂ ਗਿਆ। ਤੇ ਆਹ ਕਿਹੜਾ ਜਾਂਦਾ? ਨਹੀਂ ਨਹੀਂ, ਇਹ ਤਾਂ ਗੋਲਾ ਹੀ ਆ। ਤੇ ਚਲੋ ਕੋਈ ਗੱਲ ਨਹੀਂ, ਛਤਰੀ ਆਪਾਂ ਫੇਰ ਲਾਤੀ ਉੱਥੇ। ਤੇ ਪਤਾ ਨਹੀਂ ਉਹ ਕਿੱਥੇ ਕੁੱਥੇ ਬਹਿ ਗਿਆ ਜਾ ਕੇ, ਪਿੰਡ 'ਚ ਬਹਿ ਗਿਆ, ਟੈਂਕੀ ਤੇ ਬਹਿਣ ਦੀ ਕਰਦੇ ਸੀ, ਟੈਂਕੀ ਟੂੰਕੀ ਤੇ ਬਹਿ ਗਿਆ ਹੋਣਾ। ਆਹ ਲਓ ਗੋਲੇ ਦੇਖੋ, ਰੱਤਾ ਉਹ ਫਿਰਦਾ। ਤੇ ਬਾਕੀ ਅੰਦਰ ਫਿਰਦੇ ਨੇ, ਦਾਣਾ ਦੂਣਾ ਪਾਉਂਦੇ ਕੋਈ ਨਹੀਂ ਬਾਹਰ ਆਪਾਂ, ਤੇ ਫਿਰ ਕਰ ਤੁਹਾਡੇ ਨਾਲ ਸ਼ੇਅਰ। ਤੇ ਦਾਣਾ ਪਾ ਹੀ ਦਈਏ ਨਾ, ਮੈਂ ਕਹਿੰਦਾ ਪਾ ਹੀ ਦਿੰਦੇ ਦਾਣਾ। ਫਿਰ ਦਾਣਾ ਦੂਣਾ ਪਾ ਕੇ ਵਿਹਲੇ ਹੋਵਾਂਗੇ। ਤੇ ਕੋਈ ਗੱਲ ਨਹੀਂ, ਹੁਣ ਆਹ ਵਾਲੀ ਜੋੜੀ ਨੇ ਸਾਡੇ ਧਰ ਲਏ ਤੇ ਬੱਚੇ ਲੈਣਗੇ ਕੱਢ। ਤੇ ਪਾਉਂਦੇ ਹਾਂ ਦਾਣਾ ਹੁਣ। ਲਓ ਜੀ, ਇੱਕ ਤਾਂ ਕੀੜੀਆਂ ਹੀ ਬਹੁਤ ਲੱਗਦੀਆਂ ਨੇ। ਦਾਣਾ ਚੱਕ ਕੇ ਥੱਲੇ ਲੈ ਜਾਣਾ ਆਪਾਂ, ਬੈਠੀ ਰਹਿ ਉੱਤੇ। ਤੇ ਤੁਹਾਨੂੰ ਕੀ ਦਿਖਾਵਾਂ, ਤੇ ਆਪਣੇ ਦੇਖੋ ਧੁੱਪ ਨਹੀਂ ਹੈਗੀ, ਆਪਣੇ ਬੱਦਲ ਹੋਇਆ ਹੋਇਆ। ਤੇ ਸਾਹਮਣੇ ਦੇਖੋ, ਉਹ ਦੇਖੋ ਉੱਧਰ ਧੁੱਪ ਆ।
ਉਧਰ ਧੁੱਪ ਆ ਤੇ ਇੱਧਰ ਬੱਦਲ ਆ, ਬੱਦਲ ਹੈ ਵੀ ਖਾਸਾ ਦੇਖੋ। ਤੇ ਚਲੋ ਕੋਈ ਗੱਲ ਨਹੀਂ, ਤੇ ਪਲੇਟ ਚੱਕਦੇ ਆ ਤੇ ਫਿਰ ਪਾਉਂਦੇ ਆ ਦਾਣਾ, ਤੇ ਮਿਲਦੇ ਆ ਦਾਣਾ ਦੂਣਾ ਪਾ ਕੇ। ਪਾ ਲਈਏ ਫਿਰ ਦਾਣਾ। ਹਾਂਜੀ, ਤੇ ਲਓ ਜੀ, ਪਾਤਾ ਦਾਣਾ ਤੇ ਇਹਨੂੰ ਥੱਲੇ ਪਾਤਾ ਤੇ ਉਹਨੂੰ ਉੱਤੇ ਹੀ ਪਾਤਾ, ਕੌਲੀ 'ਚ ਧਰਤਾ ਸੀਗਾ। ਤੇ ਕੋਈ ਨਹੀਂ, ਖਾਈ ਜਾਣ ਦੋ। ਤੇ ਧੁੱਪ ਆਪਣਾ ਵੀ ਨਿਕਲ ਆਈ, ਤੇ ਧੁੱਪ ਨਿਕਲ ਆਈ। ਚਲੋ ਕੋਈ ਗੱਲ ਨਹੀਂ, ਖਾਣ ਦਾਣਾ ਉਹਨਾਂ ਨੂੰ, ਪਾਣੀ ਪੂਣੀ ਤੇ ਪਾ ਦਾਂਗੇ ਬਾਅਦ ਚੋਂ। ਤੇ ਚਲੋ ਫਿਰ ਕੋਈ ਨਹੀਂ, ਕਰਦੇ ਹਾਂ ਵਲੌਗ ਦੀ ਐਂਡਿੰਗ, ਮਿਲਦੇ ਹਾਂ ਅਗਲੇ ਵਲੌਗ 'ਚ। ਤੇ ਜਿਹਨੇ ਆਪਣਾ ਪੁਰਾਣਾ ਵਲੌਗ ਨਹੀਂ ਜਾ ਕੇ ਦੇਖਿਆ, ਦੇਖ ਲਿਓ। ਚਲੋ ਫਿਰ ਮਿਲਦੇ ਹਾਂ ਅਗਲੇ ਵਲੌਗ 'ਚ।